ਗੁੱਡ ਈਵਨਿੰਗ ਜੀ, ਸ਼ਾਮ ਦਾ ਟਾਈਮ ਹੈ ਤੇ ਅੱਜ ਬਣੇ ਆ ਡਿਨਰ 'ਚ ਕੜੀ ਚਾਵਲ। ਵੈਸੇ ਤਾਂ ਕਹਿੰਦੇ ਵੀ ਰਾਤ ਨੂੰ ਖਾਣੀ ਨਹੀਂ ਚਾਹੀਦੀ ਕੜੀ, ਪਰ ਸਾਡੇ ਕੜੀ ਚਾਵਲ ਪਸੰਦ ਕਰਦੇ ਆ, ਇਸ ਕਰਕੇ ਮੈਂ ਇੱਧਰ ਚਾਵਲ ਬਣਾਤੇ ਤੇ ਇੱਕ ਪਾਸੇ ਬਣਾਤੀ ਜੀ ਕੜੀ। ਕੜੀ ਚਾਵਲ ਖਾਉਂਗੇ ਬੱਚੇ ਤੇ ਮੈਂ ਪਰ ਨਹੀਂ ਖਾਂਦੀ ਰਾਤ ਨੂੰ ਰਾਈਸ ਖਾਂਦੀ ਮੈਂ, ਚਾਵਲ ਮੈਂ ਬਿਲਕੁਲ ਨਹੀਂ ਖਾਣੇ। ਤੇ ਮੈਂ ਆਪਣੇ ਲਈ ਬਣਾਉਂਗੀ ਥੋੜ੍ਹੇ ਜਿਹੇ ਓਟਸ, ਫਿੱਕੇ ਫਿੱਕੇ ਓਟਸ ਨਾਲ ਫਿਰ ਮੈਂ ਕੜੀ ਖਾ ਲੂੰਗੀ। ਤੇ ਸਾਰਾ ਦਿਨ ਮੈਂ ਅੱਜ ਫਰੂਟ ਤੇ ਹੀ ਸੀਗੀ, ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ ਕਿ ਮੈਂ ਆਪਣੀ weight lose journey ਜਿਹੜੀ ਉਹ ਸਟਾਰਟ ਕਰ ਚੁੱਕੀ ਹਾਂ ਤੇ ਸਵੇਰ ਦੀ ਮੈਂ ਫਰੂਟ ਤੇ ਸੀਗੀ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਆਪਣੀ ਨਵੀਂ ਜਰਨੀ ਬਾਰੇ। ਪਿਛਲੇ ਤਿੰਨ ਮਹੀਨੇ ਤੋਂ ਮੈਂ ਆਪਣੀਆਂ ਯੋਗਾ ਕਲਾਸਾਂ ਅਟੈਂਡ ਕਰ ਰਹੀ ਹਾਂ ਜੀ। ਤਿੰਨ ਮਹੀਨੇ ਤੋਂ ਮੈਂ ਯੋਗਾ ਕਰ ਰਹੀ ਹਾਂ ਲਗਾਤਾਰ। ਤੇ ਉਸ ਤੋਂ ਬਾਅਦ ਪਹਿਲਾਂ ਮੈਂ ਆਪਣੇ ਆਪਣੇ ਮਤਲਬ ਕਿ ਕੁਛ ਬਿਮਾਰੀਆਂ ਦੇ ਯੋਗਾ ਨੂੰ ਜੁਆਇਨ ਕੀਤਾ ਸੀਗਾ। ਉਸ ਤੋਂ ਬਾਅਦ ਫਿਰ ਮੇਰੇ ਮਨ 'ਚ ਆਇਆ ਕਿ ਮੈਨੂੰ ਮੈਨੂੰ ਹੈਗਾ ਪਿਛਲੇ ਦਸ ਸਾਲ ਤੋਂ ਥਾਇਰਾਇਡ ਤੇ ਮੇਰਾ weight ਹਮੇਸ਼ਾ ਹੀ ਜਿਹੜਾ ਉਹ ਵਧਿਆ ਹੋਇਆ ਹੀ ਰਹਿੰਦਾ ਹੈ। ਕਦੇ ਹੋਇਆ ਮੈਂ ਲੂਜ਼ ਵੀ ਕਰ ਲੈਂਦੀ ਹਾਂ ਥੋੜ੍ਹਾ ਬਹੁਤਾ ਖਾਣਾ ਵਗੈਰਾ ਘਟਾ ਕੇ, ਪਰ ਫਿਰ ਦੁਬਾਰੇ ਵੱਧ ਜਾਂਦਾ ਹੈ ਕਿਉਂਕਿ ਮੈਨੂੰ ਥਾਇਰਾਇਡ ਹੈ ਤੇ ਇਹਦੇ ਵਿੱਚ weight lose ਕਰਨਾ ਤਾਂ ਬਹੁਤ ਜ਼ਿਆਦਾ ਔਖਾ ਹੁੰਦਾ ਹੈ। ਪਰ ਫਿਰ ਵੀ ਮੈਂ ਯੋਗਾ ਕਰਦੀ ਹਾਂ ਤੇ ਉਹਦੇ ਨਾਲ ਮੈਨੂੰ ਕਾਫੀ ਰਿਲੀਫ ਮਿਲਿਆ। ਹੁਣ ਤੇ ਮੈਂ ਕੋਸ਼ਿਸ਼ ਕਰਾਂ ਵੀ ਮੈਂ ਆਪਣਾ weight ਘਟਾਵਾਂ ਤੇ ਉਸ ਦੇ ਅਕੋਰਡਿੰਗ ਫਿਰ ਮੈਂ ਆਪਣੀ ਜਿਹੜੀ ਡਾਈਟ ਆ ਉਹ ਚੇਂਜ ਕਰਤੀ ਜੀ ਬਿਲਕੁਲ। ਗੁੱਡ ਮਾਰਨਿੰਗ ਜੀ, ਸਵੇਰੇ ਸਵੇਰੇ ਸਾ ਪੰਜ ਵਜੇ ਅਸੀਂ ਪਹੁੰਚ ਚੁੱਕੇ ਆ ਜੀ ਆਪਣਾ ਯੋਗਾ ਕਲਾਸ। Weight ਘਟਾਉਣ ਲਈ ਮਿਹਨਤ ਤੇ ਆਪਣੇ ਆਪ ਲਈ ਮਿਹਨਤ ਕਰਨੀ ਪੈਂਦੀ ਹੈ ਤੇ ਸਵੇਰੇ ਪੰਜ ਵਜੇ ਅਸੀਂ ਇੱਥੇ ਯੋਗਾ ਕਲਾਸ ਤੇ ਪਹੁੰਚ ਜਾਂਦੇ ਹਾਂ। ਤੇ ਹਲੇ ਸਾਡੇ ਨਾਲ ਦੇ ਸਾਡੇ ਬਾਅਦ ਹੀ ਆਉਂਦੇ, ਅਸੀਂ ਜਲਦੀ ਉੱਠ ਜਾਂਦੇ, ਸਾਢੇ ਚਾਰ ਚਾਰ ਵਜੇ ਉੱਠ ਕੇ ਅਸੀਂ ਪਹਿਲਾਂ ਆਪਣਾ ਪਾਠ ਵਗੈਰਾ ਕਰਦੇ ਹਾਂ, ਫਿਰ ਅਸੀਂ ਪੰਜ ਵਜੇ ਪਹੁੰਚ ਜਾਂਦੇ ਜੀ ਯੋਗਾ ਕਰਨ। ਅਸੀਂ ਜੀ ਵੋਟ ਪਾਇਆ ਏ, ਮੈਂ ਤੇ ਮੇਰੇ ਹਸਬੈਂਡ ਸਵੇਰੇ ਸਵੇਰੇ ਜਾ ਕੇ, ਕਿਉਂਕਿ ਹੁਣ ਭੀੜ ਨਹੀਂ ਸੀਗੀ, ਫਿਰ ਜ਼ਿਆਦਾ ਰਸ਼ ਹੋ ਜਾਂਦਾ, ਗਰਮੀ ਬਹੁਤ ਹੈ। ਮਾਰਨਿੰਗ ਮਾਰਨਿੰਗ ਦਾ ਟਾਈਮ ਹੈ, ਮਾਰਨਿੰਗ ਕਿਆ ਅੱਠ ਵੱਜ ਚੁੱਕੇ ਆ ਜੀ। ਤੇ ਅਸੀਂ ਯੋਗਾ ਕਰਨ ਤੋਂ ਬਾਅਦ ਡਾਇਰੈਕਟ ਵੋਟ ਪਾਉਣ ਚਲੇ ਗਏ ਸੀਗੇ ਤੇ ਹੁਣੇ ਅਸੀਂ ਘਰ ਆਏ ਆ। ਕਿਸ਼ੂ ਨਹੀਂ ਹਲੇ ਸੁੱਤੇ ਪਏ ਆ। ਹੁਣ ਮੈਂ ਬਣਾਈ ਆ ਕੇ ਚਾਹ ਤੇ ਹੁਣ ਪੀਉਂਗੀ ਮੈਂ ਵੀ ਥੋੜ੍ਹੀ ਜਿਹੀ। ਮੈਂ ਵੀ ਥੋੜ੍ਹੀ ਚਾਹ ਲੈਂਦੀ ਆ ਸਵੇਰੇ ਸਵੇਰੇ ਬ੍ਰੇਕਫਾਸਟ ਤੋਂ ਪਹਿਲਾਂ, ਕਿਉਂਕਿ ਹੁਣ ਸਾਨੂੰ ਆਦਤ ਪਈ ਹੋਈ ਹੈ ਜੀ ਸ਼ੁਰੂ ਤੋਂ। ਵੈਸੇ ਮੈਂ ਹੁਣ ਛੱਡਣ ਦੀ ਕੋਸ਼ਿਸ਼ ਕਰੂੰਗੀ ਚਾਹ, ਪਰ ਹਲੇ ਤੱਕ ਤਾਂ ਫਿਲਹਾਲ ਬਿਲਕੁਲ ਵੀ ਨਹੀਂ ਛੱਡ ਹੋ ਰਹੀ। ਥੋੜ੍ਹੀ ਥੋੜ੍ਹੀ ਸਵੇਰੇ ਰੋਜ਼ ਮੈਂ ਮਾਰਨਿੰਗ ਚਾਹ ਲੈਂਦੀ ਹਾਂ। ਅਸੀਂ ਜੀ ਆਪਣਾ ਅਧਿਕਾਰ ਹੈ ਉਹਨੂੰ ਯੂਜ਼ ਕਰਿਆ ਏ, ਲੋਕਤੰਤਰ ਦੇ ਅਧਿਕਾਰ ਨੂੰ। ਤੁਸੀਂ ਵੀ ਜ਼ਰੂਰ ਵੋਟ ਪਾਉਣ ਜਾਓ ਜਿਹਨੂੰ ਵੀ ਪਾਉਣੀ ਹੈ। ਕੋਈ ਆਪਣੇ ਵਾਸਤੇ ਵਧੀਆ ਨੇਤਾ ਚੁਣੋ ਜੋ ਤੁਹਾਡਾ ਤੇ ਤੁਹਾਡੇ ਬੱਚਿਆਂ ਦੇ ਭਲਾਈ ਦੇ ਕੰਮ ਵਿੱਚ ਤੁਹਾਡੀ ਹੈਲਪ ਕਰੇ ਤੇ ਉਹਨਾਂ ਦੇ ਭਵਿੱਖ ਲਈ ਕੁਛ ਵਧੀਆ ਸੋਚ ਰੱਖ ਕੇ ਤੁਹਾਡੀ ਹੈਲਪ ਕਰੇ। ਉਹੋ ਜਿਹਾ ਉਮੀਦਵਾਰ ਚੁਣਿਓ, ਕਿਸੇ ਦੇ ਲਾਲਚ ਵਿੱਚ ਆ ਕੇ ਵੋਟ ਨਾ ਪਾਇਓ ਬਾਈ, ਆਪਣੇ ਲਈ ਹੀ ਪਾਉਣੀ ਹੈ।
ਅੱਜ ਬਣ ਰਹੇ ਜੀ ਸਾਡੇ ਬੇਸਣ ਦੇ ਚੀਲੇ। ਘੀਆ ਮੰਮਾ ਨੇ ਥੋੜਾ ਜਿਹਾ ਮਿਕਸ ਕਰਤਾ ਵਿੱਚ ਪਿਆਜ਼, ਰਾਈ, ਗਰਮ ਮਸਾਲਾ, ਲਾਲ ਮਿਰਚ, ਜੋ ਵੀ ਮਸਾਲੇ ਮਸੂਲੇ ਜਿਹੇ ਪਾ ਕੇ ਇਹਦਾ ਬੈਟਰ ਤਿਆਰ ਕਰਿਆ ਹੈ।